ਤੇ ਬਹੁਤ ਜਿਹੜੇ ਉੱਥੇ ਦੇ ਸ਼ਰਧਾਲੂ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ ਵੀ ਮਾਤਾ ਦੀ ਜੋਤ ਤੇ ਦਰਬਾਰ ਦੇ ਵਿੱਚ ਜੋ ਬੱਬੂ ਮਾਨ ਜੀ ਨੂੰ ਬੁਲਾਇਆ ਗਿਆ ਤੇ ਉਹਨਾਂ ਤੋਂ ਸਾਰੇ ਗਾਣੇ ਜਾਂ ਉੱਥੇ ਕੁੜੀਆਂ ਮੁੰਡੇ ਵੀ ਨਚਵਾਏ ਗਏ ਜੀ। ਜਾਂ ਤਾਂ ਤੁਸੀਂ ਉੱਥੇ ਕੋਈ ਭਜਨ ਗਾਇਕ ਬੁਲਾਉਂਦੇ, ਮਾਤਾ ਦਾ ਭਜਨ ਕਰਵਾਉਂਦੇ ਜਾਂ ਮਾਤਾ ਦਾ ਨਾਮ ਨਾ ਲੈਂਦੇ ਜੀ। ਉਹਨਾਂ ਦੇ ਜਿਹੜੇ ਪੇਜ ਬਣੇ ਹੋਏ ਨੇ ਅਲੱਗ-ਅਲੱਗ, ਉਹਨਾਂ ਦੇ ਫੋਲੋਵਰ ਨੇ, ਉਹਨਾਂ ਨੇ ਵੀ ਪਾਇਆ ਬੱਬੂ ਮਾਨ ਜੀ ਆ ਰਹੇ ਨੇ। ਪਰ ਬਾਅਦ 'ਚ ਜਦੋਂ ਉੱਥੇ ਵੀਡੀਓ ਦੇ ਵਿੱਚ ਦੇਖਿਆ ਗਿਆ ਵੀ ਮਾਂ ਚਿੰਤਪੁਰਨੀ ਮਹਾਉਤਸਵ ਤੇ ਮਾਤਾ ਦਾ ਦਰਬਾਰ ਹੈ ਜੀ। ਦੇਖੋ ਜੀ, ਉੱਥੇ ਜਾਂ ਤਾਂ ਦਰਬਾਰ ਨਾ ਹੁੰਦਾ, ਮਾਤਾ ਦੀ ਜੋਤ ਨਾ ਹੁੰਦੀ, ਮਾਤਾ ਦਾ ਨਾਮ ਨਾ ਹੁੰਦਾ ਜੀ, ਸਾਨੂੰ ਕੋਈ ਦਿੱਕਤ ਨਹੀਂ ਸੀ। ਠੀਕ ਹੈ, ਪਹਿਲਾਂ ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਿਆ, ਜੇ ਪਹਿਲਾਂ ਪਤਾ ਲੱਗਿਆ ਹੁੰਦਾ ਅਸੀਂ ਪਹਿਲਾਂ ਵੀ ਵਿਰੋਧ ਕਰਨਾ ਸੀਗਾ। ਠੀਕ ਹੈ, ਜਿਨ੍ਹਾਂ ਨੇ ਇਹ ਕਰਵਾਇਆ ਹੈ, ਪ੍ਰੋਗਰਾਮ ਕਰਵਾਇਆ ਹੈ, ਪ੍ਰਬੰਧਕ ਹੈ ਜਿਹੜੇ ਜੀ, ਜਿਹੜੇ ਵੀ ਪ੍ਰਬੰਧਕ ਹੈ ਜਾਂ ਉੱਥੇ ਦਾ ਪ੍ਰਸ਼ਾਸਨ, ਜਿਨ੍ਹਾਂ ਨੇ ਵੀ ਇਹ ਕਰਵਾਇਆ ਹੈ, ਜੋ ਕਮੇਟੀ ਹੈ ਜੀ, ਸਾਨੂੰ ਉਹਨਾਂ ਤੋਂ ਹੈ ਵੀ ਤੁਸੀਂ ਇੱਕ ਮਾਤਾ ਦੀ ਬੇਅਦਬੀ ਕੀਤੀ ਹੈ।
ਪ੍ਰਬੰਧਕ ਜਿਹੜੇ।
ਚਿੰਤਪੁਰਨੀ ਮਾਈ ਦਾ ਨਾਮ ਯੂਜ਼ ਨਾ ਕੀਤਾ ਜਾਵੇ ਜੀ, ਬਾਕੀ ਦਾ ਜੋ ਮਰਜ਼ੀ ਕਰੀ ਜਾਓ ਉੱਥੇ। ਪਰ ਜੇ ਦਰਬਾਰ ਲੱਗੇਗਾ, ਜੋਤ ਪ੍ਰਜਵਲਿਤ ਹੋਏਗੀ, ਮਹਾਰਾਣੀ ਦਾ ਨਾਮ ਹੋਏਗਾ, ਉੱਥੇ ਭਜਨ ਹੋਣਾ ਚਾਹੀਦਾ ਹੈ।
ਭਾਜੀ, ਕੀ ਨਾਮ ਆ ਤੁਹਾਡਾ?
ਹਾਂਜੀ, ਮੇਰਾ ਨਾਮ ਬਾਦਲ ਜੈਨ ਹੈ ਜੀ। ਜੈ ਮਾਂ ਲੰਗਰ ਸੇਵਾ ਸਮਿਤੀ ਦਾ ਮੈਂ ਪ੍ਰਬੰਧਕ ਹਾਂ ਜੀ ਤੇ ਲਾਲ ਬਾਲਾ ਜੀ ਮੰਦਿਰ ਦਾ ਪ੍ਰਬੰਧਕ ਹਾਂ। ਨਾਲ ਸਾਡੇ ਸਵਾਮੀ ਸ੍ਰੀ ਅਮਰੇਸ਼ਵਰ ਦਾਸ ਜੀ ਨੇ, ਜਿਹੜੇ ਉੱਥੇ ਮੇਨ ਗੱਦੀ ਤੇ ਵਿਰਾਜਮਾਨ ਨੇ ਜੀ। ਤੇ ਅਸੀਂ ਮਾਂ ਚਿੰਤਪੁਰਨੀ ਸਾਡੇ ਲਈ ਇੱਕ ਬਹੁਤ ਹੀ ਵੱਡਾ ਆਸਥਾ ਦਾ ਕੇਂਦਰ ਹੈ ਜੀ। ਸਾਡਾ ਹਰ ਮਹੀਨੇ ਉੱਥੇ ਸੰਕਰਾਂਤੀ ਦੇ ਉੱਪਰ ਵਿਸ਼ਾਲ ਭੰਡਾਰਾ ਲੱਗਦਾ ਹੈ। ਸਾਨੂੰ 2 ਸਾਲ ਹੋ ਗਏ ਹੈ ਜੀ। ਤੇ ਇਸ ਵਾਰ ਜਦੋਂ ਅਸੀਂ ਭੰਡਾਰੇ ਤੇ ਗਏ ਹਾਂ ਜੀ ਸੰਕਰਾਂਤ ਤੇ ਜੀ, ਸਾਨੂੰ ਦੇਖਣ 'ਚ ਆਇਆ ਵੀ ਉੱਥੇ ਬੱਬੂ ਮਾਨ ਜੀ ਦਾ ਅਖਾੜਾ ਲੱਗਿਆ। ਸਾਨੂੰ ਬੱਬੂ ਮਾਨ ਜੀ ਦੇ ਅਖਾੜੇ ਨਾਲ ਕੋਈ ਰੋਸ ਨਹੀਂ ਹੈ, ਕੋਈ ਗੁੱਸਾ ਗਿਲਾ ਨਹੀਂ ਹੈ। ਉੱਥੇ ਕੀ ਸੀ ਜੀ, ਉਹਨਾਂ ਦਾ ਮੇਨ ਮਾਂ ਚਿੰਤਪੁਰਨੀ ਮਹਾ ਉਤਸਵ, ਮਾਂ ਚਿੰਤਪੁਰਨੀ ਦਾ ਨਾਮ ਦਾ ਯੂਜ਼ ਕੀਤਾ ਗਿਆ ਤੇ ਉੱਥੇ ਮਾਤਾ ਦਾ ਦਰਬਾਰ ਲੱਗਿਆ, ਮਾਂ ਚਿੰਤਪੁਰਨੀ ਤੋਂ ਮਾਤਾ ਦੀ ਜੋਤ ਗਈ ਹੈ ਜੀ। ਜਿਸ ਚੀਜ਼ ਦਾ ਸਾਨੂੰ ਬਹੁਤ ਹੀ ਜ਼ਿਆਦਾ ਠੇਸ ਪਹੁੰਚੀ ਹੈ, ਮਾਤਾ ਦੇ ਦਰਬਾਰ ਦੇ ਵਿੱਚ ਮਾਤਾ ਦੀ ਜੋਤ ਦੇ ਸਾਹਮਣੇ ਉੱਥੇ ਬੱਬੂ ਮਾਨ ਜੀ ਆਏ, ਅੰਮ੍ਰਿਤ ਮਾਨ ਜੀ ਆਏ, ਉਹਨਾਂ ਨੇ ਜੋ ਉਹਨਾਂ ਦੇ ਗਾਣੇ ਹੈ ਜੀ, ਦੇਖੋ ਉਹਨਾਂ ਦਾ ਇਹਦੇ ਵਿੱਚ ਕੁਛ ਨਹੀਂ, ਉਹਨਾਂ ਤਾਂ ਜਿਹੜੇ ਉਹਨਾਂ ਦੇ ਗਾਣੇ ਉਹਨਾਂ ਨੇ ਉਹੀ ਗਾਣੇ ਹੈ। ਅੰਮ੍ਰਿਤ ਮਾਨ ਜੀ ਨੇ, ਬੱਬੂ ਮਾਨ ਜੀ ਨੇ, ਉਹਨਾਂ ਨੇ ਆਪਣੇ ਜੋ ਵੀ ਸੀ ਉਹਨਾਂ ਨੇ ਪੇਸ਼ ਕੀਤਾ। ਪਰ ਜਿਹੜੇ ਤਾਂ ਉੱਥੇ ਦੇ ਪ੍ਰਬੰਧਕ ਹੈ, ਜਿਹੜੇ ਉੱਥੇ ਦੇ ਪ੍ਰਸ਼ਾਸਨ ਹੈ, ਪ੍ਰਬੰਧਕ ਹੈ, ਜਿਨ੍ਹਾਂ ਨੇ ਕਰਾਇਆ, ਉਹਨਾਂ ਲਈ ਇਹ ਬਹੁਤ ਹੀ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ, ਜਿਨ੍ਹਾਂ ਨੇ ਐਡੀ ਵੱਡੀ ਬੇਅਦਬੀ ਕੀਤੀ। ਸਾਡੀ ਇਹੀ ਮੰਗ ਹੈ, ਇਹੀ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਹਾਂ, ਸਾਡੇ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਹੈ, ਸੀਪੀ ਸਾਹਿਬ ਨੂੰ ਦਿੱਤਾ ਹੈ, ਤੇ ਉਹਨਾਂ ਨੂੰ ਇਹੀ ਅਸੀਂ ਕਿਹਾ ਹੈ ਜੀ, ਜਾਂ ਤਾਂ ਉੱਥੇ ਮਾਂ ਚਿੰਤਪੁਰਨੀ ਦਾ ਨਾਮ ਨਾ ਯੂਜ਼ ਕੀਤਾ ਜਾਵੇ ਜੀ, ਮਾਤਾ ਦੀ ਜੋਤ ਨਾ ਹੋਵੇ, ਮਾਤਾ ਦਾ ਦਰਬਾਰ ਨਾ ਹੋਵੇ, ਮੇਲਾ ਚੱਲੇ ਜੀ, ਹਿਮਾਚਲ ਮਹੋਤਸਵ, ਊਨਾ ਮਹੋਤਸਵ ਜਾਂ ਅੰਬ ਮਹੋਤਸਵ ਉੱਥੇ ਨਾਮ ਰੱਖਣ, ਜਿੱਦਾਂ ਮਰਜ਼ੀ ਮੇਲਾ ਅਖਾੜਾ ਲੱਗੇ, ਸਾਨੂੰ ਕਿਸੇ ਤੋਂ ਕੋਈ ਦਿੱਕਤ ਨਹੀਂ ਹੈ ਜੀ। ਮੇਨ ਸਾਡੀ ਦਿਲ ਨੂੰ ਠੇਸ ਕੀ ਪਹੁੰਚੀ ਹੈ ਬਹੁਤ ਵੱਡਾ, ਕਿਉਂਕਿ ਜੀ ਮਾਤਾ ਚਿੰਤਪੁਰਨੀ ਦੇ ਵਿੱਚ Punjab ਤੋਂ ਹੀ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਸੰਗਤ Punjab ਦੀ ਹੀ ਜਾਂਦੀ ਹੈ।
ਤੇ ਸਾਰਿਆਂ ਦਾ ਹੀ ਬਹੁਤ ਵੱਡਾ ਆਸਥਾ ਦਾ ਕੇਂਦਰ ਹੈ। ਇਸ ਕਰਕੇ ਸਾਰਿਆਂ ਨੂੰ ਠੇਸ ਪਹੁੰਚੀ ਹੈ ਜੀ, ਇਕੱਲੇ ਅਸੀਂ ਨਹੀਂ, ਬਹੁਤ ਹਿੰਦੂ ਸੰਗਠਨ ਤੇ ਬਹੁਤ ਜਿਹੜੇ ਉੱਥੇ ਦੇ ਸ਼ਰਧਾਲੂ ਹੈ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ ਵੀ ਮਾਤਾ ਦੀ ਜੋਤ ਤੇ ਦਰਬਾਰ ਦੇ ਵਿੱਚ ਜੋ ਬੱਬੂ ਮਾਨ ਜੀ ਨੂੰ ਬੁਲਾਇਆ ਗਿਆ ਤੇ ਉਹਨਾਂ ਤੋਂ ਸਾਰੇ ਗਾਣੇ ਜਾਂ ਉੱਥੇ ਕੁੜੀਆਂ ਮੁੰਡੇ ਵੀ ਨਚਵਾਏ ਗਏ ਜੀ। ਜਾਂ ਤਾਂ ਤੁਸੀਂ ਉੱਥੇ ਕੋਈ ਭਜਨ ਗਾਇਕ ਬੁਲਾਉਂਦੇ, ਮਾਤਾ ਦਾ ਭਜਨ ਕਰਵਾਉਂਦੇ ਜਾਂ ਮਾਤਾ ਦਾ ਨਾਮ ਨਾ ਲੈਂਦੇ ਜੀ। ਸਾਡਾ ਮੇਨ ਇਹੀ ਪਰਪਸ ਹੈ ਜੀ, ਇਹੀ ਮੁੱਦਾ ਹੈ।
ਮੈਂ ਇੱਥੇ ਆਊਂਗਾ ਵੀ ਜਦੋਂ ਇਹ ਬੱਬੂ ਮਾਨ ਜਾਂ ਅੰਮ੍ਰਿਤ ਮਾਨ ਬੁੱਕ ਕੀਤੇ ਜਾਂਦੇ ਆ, ਚਲੋ ਕਿਤੇ ਵੀ ਮੰਨ ਲਓ, ਚਾਹੇ ਵਿਆਹ ਹੋਰ ਜਗਰਾਤੇ ਹੋਣ, ਕੋਈ ਹੋਰ ਸਿੰਗਰ ਹੋਵੇ, ਉਹ ਬੁੱਕ ਕੀਤਾ ਜਾਂਦਾ, ਉਹਦਾ ਇਨਵੀਟੇਸ਼ਨ ਹੁੰਦਾ, ਉਹ ਪ੍ਰਮੋਸ਼ਨ ਵੀ ਹੁੰਦੀ ਆ, ਸੋਸ਼ਲ ਮੀਡੀਆ ਤੇ ਵੀ ਪੈਂਦੀ ਆ। ਇਸ ਬਾਰੇ ਤੁਹਾਨੂੰ ਪਹਿਲਾਂ ਪਤਾ ਸੀਗਾ ਵੀ ਬੱਬੂ ਮਾਨ ਦਾ ਅਖਾੜਾ ਲੱਗਣਾ ਇੱਥੇ?
ਨਹੀਂ, ਪਹਿਲਾਂ ਸਾਡੇ ਧਿਆਨ 'ਚ ਨਹੀਂ ਆਇਆ ਜੀ। ਅਸੀਂ ਤਾਂ ਜਿਸ ਦਿਨ ਭੰਡਾਰਾ ਲਾਉਣ ਜਾਣਾ ਸੀਗਾ, ਸਾਨੂੰ ਉੱਥੇ ਦੇ ਜਿਹੜੇ ਸਾਡੇ ਨਾਲ ਅਧਿਕਾਰੀ ਹੈ ਜਾਂ ਮੈਂਬਰ ਹੈ, ਉਹਨਾਂ ਤੋਂ ਪਤਾ ਲੱਗਿਆ। ਰਾਹ 'ਚ ਅਸੀਂ ਫਲੈਕਸਾਂ ਦੇਖੀਆਂ ਵੀ ਬੱਬੂ ਮਾਨ ਜੀ ਦਾ ਉਹ ਹੈ। ਫਿਰ ਅਸੀਂ ਕਿਉਂਕਿ ਹਾਲੇ ਇਹ ਲੋਕਾਂ ਦੇ ਵਿੱਚ ਜ਼ਿਆਦਾਤਰ ਨਹੀਂ ਸ਼ੋਅ ਹੋਇਆ, ਇਹ ਜਿਹੜਾ ਮਹੋਤਸਵ ਹੈ ਹਿਮਾਚਲ ਦੇ ਵਿੱਚ ਹੋਇਆ, ਹੁਣ ਹੌਲੀ ਹੌਲੀ ਲੋਕਾਂ ਨੂੰ ਪਤਾ
ਪਰ ਇਹ ਤਾਂ ਸ਼ੋਅ ਹੋਇਆ ਹੋਊਗਾ ਨਾ ਵੀ ਬੱਬੂ ਮਾਨ ਦਾ ਅਖਾੜਾ, ਜਿੱਥੇ ਬੱਬੂ ਮਾਨ ਦਾ ਅਖਾੜਾ ਲੱਗਦਾ ਉੱਥੇ ਪਹਿਲਾਂ ਪਤਾ ਲੱਗ ਜਾਂਦਾ, ਜਿਹੜੇ ਉਹਨਾਂ ਦੇ ਫੈਨਸ ਨੇ ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਉੱਥੇ ਬੱਬੂ ਮਾਨ ਦਾ ਅਖਾੜਾ ਲੱਗਣਾ, ਵੀ ਅਸੀਂ ਪਹੁੰਚਣਾ ਉੱਥੇ, ਵੱਧ ਤੋਂ ਵੱਧ ਇਕੱਠ ਹੁੰਦਾ ਵਾ। ਪਰ ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਲੱਗਿਆ ਵੀ ਬੱਬੂ ਮਾਨ ਦਾ ਅਖਾੜਾ ਲੱਗਣਾ?
ਕਿਉਂਕਿ ਬੱਬੂ ਮਾਨ ਜੀ ਦੇ ਪੇਜ ਤੇ ਵੀ, ਜਿਵੇਂ ਬੱਬੂ ਮਾਨ ਜੀ ਦੀ ਮੈਂ ਇੱਕ ਵੀਡੀਓ ਦੇਖੀ, ਉਹਨਾਂ ਨੇ ਕਿਹਾ ਵੀ ਮੇਰਾ ਅਖਾੜਾ ਹੈ, ਜਿੱਦਾਂ ਉਹ ਆਪਣੀ ਐਡ ਕਰਦੇ ਨੇ, ਉਹਨਾਂ ਦੇ ਜਿਹੜੇ ਪੇਜ ਬਣੇ ਹੋਏ ਨੇ ਅਲੱਗ-ਅਲੱਗ, ਉਹਨਾਂ ਦੇ ਫੋਲੋਵਰ ਨੇ, ਉਹਨਾਂ ਨੇ ਵੀ ਪਾਇਆ ਬੱਬੂ ਮਾਨ ਜੀ ਆ ਰਹੇ ਨੇ। ਪਰ ਬਾਅਦ ਚ ਜਦੋਂ ਉੱਥੇ ਵੀਡੀਓ ਦੇ ਵਿੱਚ ਦੇਖਿਆ ਗਿਆ ਵੀ ਮਾਂ ਚਿੰਤਪੁਰਨੀ ਮਹਾਉਤਸਵ ਤੇ ਮਾਤਾ ਦਾ ਦਰਬਾਰ ਹੈ ਜੀ। ਦੇਖੋ ਜੀ, ਉੱਥੇ ਜਾਂ ਤਾਂ ਦਰਬਾਰ ਨਾ ਹੁੰਦਾ, ਮਾਤਾ ਦੀ ਜੋਤ ਨਾ ਹੁੰਦੀ, ਮਾਂ ਦਾ ਨਾਮ ਨਾ ਹੁੰਦਾ ਜੀ, ਸਾਨੂੰ ਕੋਈ ਦਿੱਕਤ ਨਹੀਂ ਸੀ। ਠੀਕ ਹੈ, ਪਹਿਲਾਂ ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਿਆ। ਜੇ ਪਹਿਲਾਂ ਪਤਾ ਲੱਗਿਆ ਹੁੰਦਾ, ਅਸੀਂ ਪਹਿਲਾਂ ਵੀ ਵਿਰੋਧ ਕਰਨਾ ਸੀਗਾ ਵੀ ਇਹ ਚੀਜ਼ ਤੁਸੀਂ ਚੇਂਜ ਕਰੋ ਜੀ, ਜਾਂ ਤਾਂ ਮਾਤਾ ਰਾਣੀ ਦੀ ਜੋਤ ਨਾ ਉੱਥੇ ਜਗਾਈ ਜਾਵੇ। ਪ੍ਰੋਪਰ ਉੱਥੇ ਮਾਂ ਚਿੰਤਪੁਰਨੀ ਤੋਂ ਜੋਤ ਆਈ ਹੈ ਜੀ, ਸ਼ੋਭਾ ਯਾਤਰਾ ਨਿਕਲੀ ਹੈ ਤੇ ਜੋਤ ਆ ਕੇ ਦਰਬਾਰ ਸੱਜਿਆ ਹੈ, ਫਿਰ ਬੱਬੂ ਮਾਨ ਜੀ ਪਹੁੰਚੇ। ਦੇਖੋ ਜੀ, ਬੱਬੂ ਮਾਨ ਜੀ ਕਲਾਕਾਰ ਨੇ, ਉਹਨਾਂ ਨੂੰ ਜਿੱਥੇ ਬੁਲਾਇਆ ਜਾਏਗਾ ਜੀ ਉਹ ਜਾਣਗੇ ਜੀ। ਠੀਕ ਹੈ, ਉਹਨਾਂ ਦਾ ਕਿੱਤਾ ਹੈ, ਉਹਨਾਂ ਦਾ ਪ੍ਰੋਫੈਸ਼ਨ ਹੈ, ਠੀਕ ਹੈ, ਉਹ ਕਰਨਗੇ ਜੀ। ਉਹਨਾਂ ਨਾਲ ਸਾਡਾ ਕੋਈ ਰੋਸਾ ਨਹੀਂ ਹੈ। ਠੀਕ ਹੈ, ਸਾਡਾ ਰੋਸਾ ਕੀ ਹੈ, ਸਾਡੇ ਦਿਲ ਨੂੰ ਠੇਸ ਪਹੁੰਚੀ ਹੈ ਜਿਹੜਾ ਉੱਥੇ ਦਾ ਪ੍ਰਸ਼ਾਸਨ ਹੈ ਜੀ, ਠੀਕ ਹੈ, ਜਿਨ੍ਹਾਂ ਨੇ ਇਹ ਕਰਵਾਇਆ ਹੈ, ਪ੍ਰੋਗਰਾਮ ਕਰਵਾਇਆ ਹੈ, ਪ੍ਰਬੰਧਕ ਹੈ ਜਿਹੜੇ ਜੀ, ਜਿਹੜੇ ਵੀ ਪ੍ਰਬੰਧਕ ਹੈ ਜਾਂ ਉੱਥੇ ਦਾ ਪ੍ਰਸ਼ਾਸਨ, ਜਿਨ੍ਹਾਂ ਨੇ ਵੀ ਇਹ ਕਰਵਾਇਆ ਹੈ, ਜੋ ਕਮੇਟੀ ਹੈ ਜੀ, ਸਾਨੂੰ ਉਹਨਾਂ ਤੋਂ ਹੈ ਵੀ ਤੁਸੀਂ ਇੱਕ ਮਾਤਾ ਦੀ ਬੇਅਦਬੀ ਕੀਤੀ ਹੈ ਜੀ। ਬਹੁਤ ਹੱਦ ਤੱਕ ਉਹਨਾਂ ਨੇ ਮਾਤਾ ਦੀ ਜੋਤ ਦੇ ਸਾਹਮਣੇ ਇਹ ਸਹੀ ਪ੍ਰੋਗਰਾਮ ਨਹੀਂ ਕਰਵਾਇਆ ਜੀ।
ਤੁਸੀਂ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਆਹ ਚੀਜ਼ ਹੋ ਰਹੀ ਹੈ, ਬੱਬੂ ਮਾਨ ਆ ਰਿਹਾ, ਅੰਮ੍ਰਿਤ ਮਾਨ ਆ ਰਿਹਾ, ਵੀ ਇਹ ਚੀਜ਼ ਪਹਿਲਾਂ ਰੁਕਵਾਈ ਜਾਏ, ਤੁਸੀਂ ਪ੍ਰਸ਼ਾਸਨ ਨਾਲ ਗੱਲ ਨਹੀਂ ਕੀਤੀ ਉੱਥੇ?
ਜਿਵੇਂ ਸਾਨੂੰ ਜੀ ਜਿੱਦਣ ਬੱਬੂ ਮਾਨ ਜੀ ਨੇ ਆਉਣਾ ਸੀਗਾ ਜੀ, ਸਾਨੂੰ ਉਦਣ ਹੀ ਪਤਾ ਲੱਗਿਆ ਆਉਣਾ ਸੀ। ਅਸੀਂ ਉਸ ਦਿਨ ਪਹੁੰਚੇ ਸੀ। ਸ਼ਾਇਦ 15 ਤਰੀਕ ਨੂੰ ਬੱਬੂ ਮਾਨ ਜੀ ਆਏ ਨੇ ਤੇ 16 ਨੂੰ ਅੰਮ੍ਰਿਤ ਮਾਨ ਜੀ ਆਏ ਨੇ, ਤੇ ਅਸੀਂ 15 ਤਰੀਕ ਨੂੰ ਸ਼ਾਮ ਨੂੰ ਦਰਬਾਰ 'ਚ ਪਹੁੰਚੇ ਹਾਂ ਮਾਤਾ ਰਾਣੀ ਦੇ, ਤੇ ਸਾਨੂੰ ਪਤਾ ਲੱਗਿਆ, ਅਸੀਂ ਉੱਥੇ ਗੱਲ ਕੀਤੀ ਤੇ ਉੱਥੋਂ ਉਹਨਾਂ ਨੇ ਉਸ ਦਿਨ ਸਾਨੂੰ ਨਹੀਂ ਮਿਲਣ ਦਿੱਤਾ ਜੀ ਕਿਸੇ ਨੂੰ। ਤੇ ਹੁਣ ਸਾਡੀ ਇਹੀ ਗੱਲ ਚੱਲ ਰਹੀ ਹੈ ਵੀ ਸਾਡੀ ਇਸ ਮੰਗ ਨੂੰ ਲੈ ਕੇ ਅਸੀਂ ਜਾਵਾਂਗੇ ਜੀ। ਅਸੀਂ ਹੁਣ ਵੀ ਕਿਸੇ ਨਾਲ ਮੀਟਿੰਗ ਕਰਨੀ ਹੈ ਜੀ। ਮਾਂ ਚਿੰਤਪੁਰਨੀ ਕਮੇਟੀ ਦੇ ਪ੍ਰਬੰਧਕ ਨੇ ਜੀ, ਮੈਂਬਰ ਨੇ, ਅਸੀਂ ਉੱਥੇ ਹੀ ਜਾ ਰਹੇ ਸੀਗੇ। ਤੇ ਅਸੀਂ ਜ਼ਿਆਦਾਤਰ ਤੁਹਾਡੇ ਵਰਗੇ ਜੋ ਸਾਡੇ ਸੋਸ਼ਲ ਮੀਡੀਆ ਦੇ ਭਰਾ ਨੇ, ਆਪਣੇ ਪ੍ਰੈਸ ਰਿਪੋਰਟਰ ਭਾਈਚਾਰਾ ਹੈ ਜੀ, ਅਸੀਂ ਇਹਨਾਂ ਦੇ ਮਾਧਿਅਮ ਤੋਂ ਹੀ ਆਪਣੀ ਗੱਲ ਅਸੀਂ ਪਹੁੰਚਾਉਣੀ ਹੈ। ਤੇ ਅਸੀਂ ਕੋਸ਼ਿਸ਼ ਕਰਾਂਗੇ ਜੋ ਉੱਥੇ ਪ੍ਰਬੰਧਕ ਹੈ, ਜੋ ਉੱਥੇ ਦੇ ਪ੍ਰਸ਼ਾਸਨ ਹੈ, ਜੋ ਕਮੇਟੀ ਹੈ, ਅਸੀਂ ਅੱਜ ਵੀ ਚੱਲੇ ਹਾਂ ਜੀ। ਸਵਾਮੀ ਜੀ ਆ, ਹੋਰ ਸਾਡੇ ਸਾਰੇ ਮੈਂਬਰਗਣ ਆ ਰਹੇ ਨੇ ਜੀ। ਅਸੀਂ ਜਾ ਕੇ ਅੱਜ ਮੀਟਿੰਗ ਕਰਨੀ ਹੈ ਵੀ ਇਸ ਮੁੱਦੇ ਨੂੰ ਜੀ ਉਠਾਇਆ ਜਾਵੇ ਤੇ ਇਸ ਮੁੱਦੇ ਤੇ ਗੱਲ ਕੀਤੀ ਜਾਵੇ ਵੀ ਮਾਂ ਚਿੰਤਪੁਰਨੀ ਦਾ ਨਾਮ ਨਾ ਯੂਜ਼ ਹੋਵੇ, ਨਾ ਮਾਤਾ ਦੀ ਜੋਤ ਹੋਵੇ, ਵੀ ਅੱਗੇ ਤੋਂ ਅਸੀਂ ਇਸ ਚੀਜ਼ ਨਹੀਂ ਹੋਣ ਦੇਵਾਂਗੇ ਜੀ।
ਸਵਾਮੀ ਜੀ, ਚਿੰਤਪੁਰਨੀ ਮਾਤਾ ਦੇ ਅਖਾੜਾ ਲੱਗਦਾ ਬੱਬੂ ਮਾਨ ਦਾ, ਉੱਥੇ ਮੈਂ ਵੀ ਇੱਕ ਵੀਡੀਓ ਦੇਖੀ ਹੈ, ਉੱਥੇ ਨੋਟ ਵੀ ਵਾਰੇ ਜਾਂਦੇ ਨੇ, ਉਡਾਏ ਜਾਂਦੇ ਨੇ, ਚੱਪਲਾਂ ਵੀ ਪਾਈਆਂ ਹੋਈਆਂ, ਬੂਟ ਵੀ ਪਾਏ ਹੋਏ ਨੇ। ਕਿਤੇ ਨਾ ਕਿਤੇ ਆਸਥਾ ਤੇ ਕੇਂਦਰ ਨੂੰ ਠੇਸ ਪਹੁੰਚਦੀ ਹੈ।
ਹਾਂਜੀ, ਤੁਹਾਡੇ ਸਾਰੇ ਦਰਸ਼ਕਾਂ ਨੂੰ ਜੈ ਮਾਤਾ ਦੀ। ਜੇ ਮਹਾਰਾਣੀ ਦਾ ਦਰਬਾਰ ਹੋਏਗਾ, ਜੋਤ ਜਗੇਗੀ, ਮਾਂ ਚਿੰਤਪੁਰਨੀ ਮਹੋਤਸਵ ਹੋਏਗਾ, ਉਹਦਾ ਨਾਮ ਰੱਖਿਆ ਜਾਏਗਾ, ਤੇ ਜਦੋਂ ਉੱਥੇ ਅਖਾੜੇ ਲੱਗਣਗੇ, ਲੋਕੀ ਟੀ-ਸ਼ਰਟਾਂ ਲਾ ਲਾ ਨੱਚਣਗੇ ਤੇ ਨਸ਼ੇ ਦੇ ਹਥਿਆਰਾਂ ਦੇ ਗਾਣੇ ਗਾਏ ਜਾਣਗੇ, ਮਤਲਬ ਕੋਈ ਧਾਰਮਿਕ ਪ੍ਰੋਗਰਾਮ ਨਹੀਂ ਹੋਏਗਾ, ਤਾਂ ਹਰੇਕ ਨੂੰ ਹੀ ਦੁੱਖ ਲੱਗੇਗਾ ਜੀ।
ਧਾਰਮਿਕ ਉੱਥੇ ਕੋਈ ਭੇਟ ਪੂਟ ਕੋਈ ਗਾਈ ਵੀ ਨਹੀਂ ਗਈ ਉੱਥੇ?
ਬਿਲਕੁਲ।
ਸਿਰਫ ਸਿਰਫ ਗਾਣੇ ਗਾਏ ਗਏ ਪੰਜਾਬ?
ਬਿਲਕੁਲ, ਗਾਣੇ ਗਾਏ ਗਏ ਜੀ, ਬਿਲਕੁਲ ਬਿਲਕੁਲ। ਤੁਸੀਂ ਲਾਈਵ ਦੇਖ ਸਕਦੇ ਹੋ YouTube ਤੇ, ਤੁਸੀਂ ਤਾਂ ਚਲੋ ਮੀਡੀਆ ਵਾਲੇ ਹੀ ਹੋ, ਤੁਸੀਂ ਵੇਖਿਆ ਵੀ ਹੋਣਾ। ਇਹ 15 ਤੇ 16, 14 ਨੂੰ ਬਹੁਤ ਸੁੰਦਰ ਢੰਗ ਦੇ ਨਾਲ, ਮੈਂ ਇਹ ਗੱਲ ਜ਼ਰੂਰ ਕਹੂੰਗਾ, ਹਿਮਾਚਲ ਦੇਵ ਭੂਮੀ ਹੈ ਜੀ, ਸਾਰੀ ਸਨਾਤਨ ਨਾਲ ਜੁੜੀ ਹੋਈ ਹੈ, ਔਰ ਜਿਹੜਾ ਸਨਾਤਨ ਦਾ ਘਰ ਹੈ, ਜਦੋਂ ਉੱਥੇ ਹੀ ਇਹੋ ਜਿਹੀਆਂ ਬੇਅਦਬੀਆਂ ਧਰਮ ਦੀਆਂ ਹੋਣ ਲੱਗ ਜਾਣਗੀਆਂ, ਇਦੋਂ ਦੁੱਖ ਦੀ ਗੱਲ ਹੋਰ ਕੀ ਹੋ ਸਕਦੀ ਹੈ? 14 ਤਰੀਕ ਨੂੰ ਬਹੁਤ ਸੁੰਦਰ ਢੰਗ ਦੇ ਨਾਲ ਸ਼ੋਭਾ ਯਾਤਰਾ ਮੈਂ ਦੇਖ ਰਿਹਾ ਸੀ, ਮੈਂ ਵੀ ਕਲਿੱਪ ਦੇਖੀਆਂ, ਬੜੀ ਸੁੰਦਰ ਕਲਸ਼ ਯਾਤਰਾ ਕੱਢੀ ਗਈ ਹੈ, ਉਹਦੇ ਵਿੱਚ ਕਲਸ਼ ਚੱਕੇ ਹੋਏ ਹੈ ਸਾਡੀਆਂ ਭੈਣਾਂ ਨੇ, ਇਸਤਰੀਆਂ ਨੇ ਉੱਥੇ, ਔਰ ਬਹੁਤ ਸੁੰਦਰ ਢੰਗ ਦੇ ਨਾਲ ਜਿਹੜਾ ਮਹਾਰਾਣੀ ਦੀ ਜੋਤ ਹੈ ਚਿੰਤਪੁਰਨੀ ਦਰਬਾਰ ਚੋਂ ਲੈ ਕੇ ਗਏ ਹੈ ਔਰ ਉੱਥੇ ਪ੍ਰਜਵਲਿਤ ਕੀਤੀ ਹੈ ਉਹਨਾਂ ਨੇ ਦਰਬਾਰ ਦੇ ਵਿੱਚ, ਔਰ ਬੜਾ ਭਵਯ ਸੁੰਦਰ ਦਿਵਯ ਦਰਬਾਰ ਲੱਗਾ ਹੋਇਆ ਉੱਥੇ, ਕੋਈ ਨਿੱਕਾ ਮੋਟਾ ਦਰਬਾਰ ਨਹੀਂ, ਬਹੁਤ ਸੁੰਦਰ ਦਰਬਾਰ ਲਗਾਇਆ ਹੈ। ਔਰ ਜਾਗਰਣ ਦੇ ਵਿੱਚ ਆਮ ਹੀ ਹੁੰਦਾ ਹੈ ਕਿ ਜਦੋਂ ਦਰਬਾਰ ਲਗਾਇਆ ਜਾਂਦਾ ਔਰ ਦੂਸਰੇ ਪਾਸੇ ਜਿਹੜਾ ਉੱਥੇ ਕਲਾਕਾਰ ਆ ਰਿਹਾ ਗਾਣ ਵਾਸਤੇ, ਜਿਹੜਾ ਪ੍ਰਵਾਹਕ ਆ ਰਿਹਾ ਉੱਥੇ ਭਜਨਾਂ ਨੂੰ ਗਾਣ ਵਾਸਤੇ, ਉਹ ਲਗਾਇਆ, ਉਹਦਾ ਸਟੇਜ ਲੱਗੀ ਹੁੰਦੀ ਹੈ, ਉੱਥੇ ਆ ਕੇ ਉਹ ਆਪਣੇ ਭਜਨਾਂ ਦਾ ਪ੍ਰਵਾਹਨ ਕਰਦੇ ਆ, ਉੱਥੇ ਭਜਨਾਂ ਦਾ ਗਾਇਨ ਕਰਦੇ ਆ, ਭਜਨ ਨੂੰ ਗਾਉਂਦੇ ਆ। ਪਰੰਤੂ ਉੱਥੇ ਜਿਹੜੀ ਸਟੇਜ ਲੱਗੀ ਆ, ਉੱਥੇ ਜੇ ਇਹ ਜਿਹੇ ਕਲਾਕਾਰ, ਸਾਨੂੰ ਕਲਾਕਾਰ ਤੋਂ ਦਿੱਕਤ ਨਹੀਂ ਜੀ, ਮੇਲੇ ਦੇ ਵਿੱਚ ਕਲਾਕਾਰ ਬੁਲਾਓ, ਜ਼ਰੂਰ ਬੁਲਾਓ ਜੀ ਉੱਥੇ ਤੁਸੀਂ ਵੱਧ ਤੋਂ ਵੱਧ, ਕਿਉਂਕਿ ਰਸ਼ ਕਰਨਾ ਹੁੰਦਾ ਜੀ ਮੇਲੇ ਦੇ ਵਿੱਚ, ਹੈ ਨਾ, ਜਿਹੜੀ ਸੁਭਾਵਿਕ ਗੱਲ ਹੈ, ਰਸ਼ ਕਰਨਾ ਹੁੰਦਾ, ਉੱਥੇ ਜ਼ਰੂਰ ਤੁਸੀਂ ਬੁਲਾਓ ਜੀ, ਪਰ ਇਸ ਕੰਮ ਨੂੰ ਛੱਡ ਦਿਓ, ਉੱਥੇ ਜੋਤ ਨਾ ਪ੍ਰਜਵਲਿਤ ਕਰੋ, ਦਰਬਾਰ ਨਾ ਲਾਓ, ਦਰਬਾਰ ਨਾ ਲਗਾਇਆ ਜਾਵੇ, ਜੋਤ ਨਾ ਜਗਾਈ ਜਾਵੇ ਜੀ, ਚਿੰਤਪੁਰਨੀ ਮਾਈ ਦਾ ਨਾਮ ਯੂਜ਼ ਨਾ ਕੀਤਾ ਜਾਵੇ ਜੀ। ਬਾਕੀ ਤਾਂ ਜੋ ਮਰਜ਼ੀ ਕਰੀ ਜਾਓ ਉੱਥੇ, ਉੱਥੇ ਖੇਡਾਂ ਕਰੋ ਤੁਸੀਂ। ਹੁਣ ਮੈਂ ਜ਼ਿਆਦਾ ਕਹਾਂ, ਸਾਡੇ ਵੱਲੋਂ ਜਿਹਨੂੰ ਮਰਜ਼ੀ ਨਚਾਈ ਜਾਓ, ਸਾਨੂੰ ਕੋਈ ਦਿੱਕਤ ਨਹੀਂ ਜੀ, ਪਰ ਜੇ ਦਰਬਾਰ ਲੱਗੇਗਾ, ਜੋਤ ਪ੍ਰਜਵਲਿਤ ਹੋਏਗੀ, ਮਹਾਰਾਣੀ ਦਾ ਨਾਮ ਹੋਏਗਾ, ਉੱਥੇ ਭਜਨ ਹੋਣਾ ਚਾਹੀਦਾ ਹੈ। ਇਹ ਕੰਮ ਨਹੀਂ ਉੱਥੇ ਹੋਣਾ ਚਾਹੀਦਾ। ਉੱਥੇ ਭਜਨ ਹੋਵੇ, ਜ਼ਰੂਰ ਹੋਵੇ। ਉੱਥੇ ਜੇ ਤੁਸੀਂ ਇਹਨੂੰ ਹਟਾ ਦਿੰਦੇ ਹੋ, ਫਿਰ ਜੋ ਉੱਥੇ ਜੀ ਮੇਲੇ 'ਚ ਜੋ ਮਰਜ਼ੀ ਕਰੋ, ਫਿਰ ਤਾਂ ਦਿੱਕਤ ਹੀ ਨਹੀਂ ਜੀ, ਫਿਰ ਕੀ ਦਿੱਕਤ ਹੈ?
ਮੈਂ ਤੁਹਾਡੇ ਤੇ ਆਉਂਗਾ। ਤੁਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ, ਉੱਥੇ ਤੁਹਾਨੂੰ ਨਹੀਂ ਮਿਲਣ ਦਿੱਤਾ ਗਿਆ। ਹੁਣ ਤੁਹਾਡੀ ਅੱਗੇ ਤੁਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਆਏ, ਸੀਪੀ ਸਾਹਿਬ ਨੂੰ ਦੇ ਆਏ, ਸੀਪੀ ਸਾਹਿਬ, ਡੀਸੀ ਸਾਹਿਬ ਵੱਲੋਂ ਕੀ ਭਰੋਸਾ ਦਿੱਤਾ ਗਿਆ?
ਦੇਖੋ ਜੀ, ਆਪਣੇ ਮਾਣਯੋਗ ਡੀਸੀ ਸਾਹਿਬ ਹਿਮਾਂਸ਼ੂ ਜੈਨ ਜੀ ਨੇ ਜੀ, ਬਹੁਤ ਹੀ ਨਾਈਸ ਪਰਸਨ ਨੇ ਜੀ। ਅਸੀਂ ਉਹਨਾਂ ਨੂੰ ਮਿਲੇ ਹਾਂ ਪਰਸਨਲੀ ਜੀ, ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ ਜੀ। ਉਹ ਕਹਿੰਦੇ ਜੀ ਸਾਡਾ ਵੀ ਇੱਕ ਆਸਥਾ ਦਾ ਕੇਂਦਰ ਹੈ, ਅਸੀਂ ਖੁਦ ਜਾਂਦੇ ਹਾਂ ਉੱਥੇ ਚਿੰਤਪੁਰਨੀ ਮਾਤਾ ਦੇ, ਤੇ ਉਹਨਾਂ ਨੂੰ ਵੀ ਇਸ ਚੀਜ਼ ਦਾ ਬਹੁਤ ਬੁਰਾ ਲੱਗਿਆ ਜੀ ਵੀ ਉੱਥੇ ਇਹ ਹੋ ਰਿਹਾ। ਉਹਨਾਂ ਨੇ ਸਾਨੂੰ ਇਹੀ ਵਿਸ਼ਵਾਸ ਦਿਲਾਇਆ ਵੀ ਜੋ ਵੀ ਬਣਦੀ ਕਾਰਵਾਈ ਹੈ ਅਸੀਂ ਕਰਾਂਗੇ। ਉੱਥੇ ਦਾ ਜੋ ਪ੍ਰਬੰਧਕ ਹੈ, ਜੋ ਪ੍ਰਸ਼ਾਸਨ ਹੈ, ਸਾਰਿਆਂ ਨਾਲ ਗੱਲਬਾਤ ਕਰਕੇ ਜੋ ਕਾਰਵਾਈ ਹੋਏਗੀ ਅਸੀਂ ਕਰਾਂਗੇ। ਤੇ ਅਸੀਂ ਵਿਸ਼ਵਾਸ ਦਿਲਾਉਂਦੇ ਹਾਂ ਵੀ ਅੱਗੇ ਤੋਂ ਜੇ ਮੇਲਾ ਹੁੰਦਾ ਹੈ ਵੀ ਇੱਥੇ ਮਾਂ ਚਿੰਤਪੁਰਨੀ ਦਾ ਨਾਮ ਨਹੀਂ ਯੂਜ਼ ਕੀਤਾ ਜਾਏਗਾ, ਨਾ ਮਾਤਾ ਰਾਣੀ ਦਾ ਦਰਬਾਰ ਹੋਏਗਾ, ਨਾ ਜੋਤ ਹੋਏਗੀ। ਅਗਰ ਮਾਤਾ ਰਾਣੀ ਦਾ ਦਰਬਾਰ ਤੇ ਜੋਤ ਹੋਏਗੀ, ਫਿਰ ਆਹ ਕੁਛ ਨਹੀਂ ਹੋਏਗਾ। ਉੱਥੇ ਪੰਜਾਬੀ ਕਲਾਕਾਰ ਜਾਂ ਕੋਈ ਫਿਲਮੀ ਕਲਾਕਾਰ ਨਹੀਂ ਆਏਗਾ, ਸਿਰਫ ਜੋ ਭਜਨ ਗਾਇਕ ਹੈ, ਜੋ ਕੀਰਤਨ ਮੰਡਲੀਆਂ, ਉਹ ਆ ਕੇ ਭਜਨ ਕਰਨਗੀਆਂ। ਅਗਰ ਮੇਲਾ ਹੋਏਗਾ ਤਾਂ ਉਹਨੂੰ ਪ੍ਰੋਪਰ ਮੇਲੇ ਦੇ ਰੂਪ ਨਾਲ ਦਿਖਾਇਆ ਜਾਏਗਾ। ਸਾਨੂੰ ਡੀਸੀ ਸਾਹਿਬ ਨੇ, ਸੀਪੀ ਸਾਹਿਬ ਨੇ ਭਰੋਸਾ ਦਿਲਾਇਆ ਹੈ ਤੇ ਉਹ ਕਹਿੰਦੇ ਅਸੀਂ ਤੁਹਾਡੇ ਬਿਲਕੁਲ ਨਾਲ ਖੜੇ ਹਾਂ, ਜਦੋਂ ਵੀ ਤੁਸੀਂ ਹਾਕ ਮਾਰੋਗੇ ਅਸੀਂ ਤੁਹਾਡੇ ਨਾਲ।
ਇਹ ਆਵਾਜ਼ ਸਿਰਫ ਲੁਧਿਆਣੇ ਵਿੱਚ ਉਠਾਈ ਗਈ ਹੈ ਜਾਂ ਪੂਰੇ ਪੰਜਾਬ ਦੇ ਵਿੱਚ ਉਠਾਈ ਜਾਵੇਗੀ?
ਨਹੀਂ ਜੀ, ਦੇਖੋ ਜੀ, ਇਹ ਕੱਲਾ ਜੋ ਚਿੰਤਪੁਰਨੀ ਮਾਤਾ ਦਰਬਾਰ ਹੈ ਨਾ ਜੀ, ਉਹ ਸਿਰਫ ਇੱਕ ਪੰਜਾਬ ਜਾਂ ਹਿਮਾਚਲ ਦੀ ਗੱਲ ਨਹੀਂ ਹੈ, ਇਹ ਪੂਰਾ ਦੇਸ਼ ਦਾ ਜੀ ਇੱਕ ਆਸਥਾ ਦਾ ਕੇਂਦਰ ਹੈ। ਠੀਕ ਹੈ ਜੀ, ਉੱਥੇ ਅਸੀਂ ਜਾਂਦੇ ਹਾਂ ਜੀ, ਅਸੀਂ ਦੇਖਦੇ ਪਰ ਦੇਸ਼ ਦੇ ਹਰ ਕੋਨੇ ਤੋਂ ਸ਼ਰਧਾਲੂ ਆਉਂਦੇ ਆ ਤੇ ਇੱਕ ਆਪਾਂ ਨੂੰ ਪਤਾ ਹੈ ਜੀ ਉਹ ਇਹੋ ਜਿਹੀ ਸ਼ਕਤੀ ਵਾਲੀ ਜਗ੍ਹਾ ਹੈ, ਜੋ ਮਰਜ਼ੀ ਆਪਾਂ ਮੰਗ ਲਈਏ, ਮਾਤਾ ਰਾਣੀ ਨੇ ਕਦੇ ਖਾਲੀ ਨਹੀਂ ਮੋੜਿਆ। ਇਸ ਕਰਕੇ ਬਹੁਤ ਦੁਨੀਆ ਉੱਥੇ ਜੁੜੀ ਹੈ ਜੀ ਤੇ ਆਉਂਦੇ ਆ। ਇਹ ਇਕੱਲਾ ਪੰਜਾਬ ਦਾ ਜਾਂ ਹਰਿਆਣੇ ਦਾ ਜਾਂ ਹਿਮਾਚਲ ਦਾ ਮੁੱਦਾ ਨਹੀਂ ਹੈ ਜੀ, ਪੂਰੇ ਦੇਸ਼ ਦਾ ਮੁੱਦਾ ਹੈ। ਤੇ ਸਾਡੇ ਨਾਲ ਹਿਮਾਚਲ 'ਚ ਵੀ ਬਹੁਤ ਇਹ ਮੁੱਦੇ ਤੇ ਗੱਲਾਂ ਹੋ ਰਹੀਆਂ ਨੇ, ਮੀਟਿੰਗਾਂ ਹੋ ਰਹੀਆਂ ਨੇ, ਸੋਸ਼ਲ ਮੀਡੀਆ ਤੇ ਵੀ ਆ ਰਹੇ ਹੈ। ਤੇ ਹੁਣ ਸਾਰੇ ਸਾਡੇ ਨਾਲ ਸਾਡੇ ਇੱਕ ਵੱਡੇ ਸੰਤ ਜੀ ਨੇ, ਮਹਾਮੰਡਲੇਸ਼ਵਰ ਜੀ ਨੇ, ਉਹ ਗਏ ਹੋਏ ਨੇ ਜੀ ਬਾਹਰ। ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਲਾਇਆ ਵੀ ਉਹ ਬੰਬੇ ਗਏ ਹੋਏ ਨੇ, ਉਹਨਾਂ ਨੇ ਇੱਕ ਦੋ ਦਿਨ ਚ ਆ ਜਾਣਾ। ਅਸੀਂ ਸਾਰੇ ਇਕੱਠੇ ਹੋ ਕੇ ਮਾਂ ਚਿੰਤਪੁਰਨੀ ਦੇ ਦਰਬਾਰ ਜਾਵਾਂਗੇ, ਉੱਥੇ ਪ੍ਰਸ਼ਾਸਨ ਨਾਲ, ਪ੍ਰਬੰਧਕਾਂ ਨਾਲ ਮਿਲਾਂਗੇ, ਸਾਰੀ ਗੱਲ ਕਰਾਂਗੇ ਇਸ ਮੁੱਦੇ ਤੇ, ਜੋ ਵੀ ਡਿਸੀਜਨ ਹੋਏਗਾ ਉਹ ਅਸੀਂ ਲਵਾਂਗੇ।
ਜਿਹੜੀ ਅਗਰ ਡਿਸੀਜਨ ਲਿੱਤਾ ਗਿਆ, ਅਗਰ ਕੋਈ ਠੋਸ ਕਾਰਵਾਈ ਨਾ ਹੋਈ ਤਾਂ ਅਗਲਾ ਸਟੈਪ ਤੁਹਾਡਾ ਕੀ ਹੋਵੇਗਾ?
ਦੇਖੋ ਜੀ, ਅਸੀਂ ਤਾਂ ਚਾਹੁੰਦੇ ਹਾਂ ਵੀ ਸ਼ਾਂਤਮਈ, ਕਿਉਂਕਿ ਇੱਕ ਧਾਰਮਿਕ ਕੰਮ ਹੈ ਜੀ, ਧਾਰਮਿਕ ਸਾਨੂੰ ਠੇਸ ਪਹੁੰਚੀ ਹੈ, ਸ਼ਾਂਤਮਈ ਇਹ ਮੁੱਦਾ ਸੁਲਝਦਾ ਹੈ ਤਾਂ ਠੀਕ ਹੈ, ਨਹੀਂ ਸਾਡੇ ਸਵਾਮੀ ਜੀ ਨੇ ਜੀ, ਇਹਨਾਂ ਨੇ ਵੀ ਤੇ ਹੋਰ ਵੀ ਜੋ ਸਾਡੇ ਸੰਤ ਮਹਾਤਮਾ ਜਾਂ ਹਿੰਦੂ ਸੰਗਠਨ ਸਨਾਤਨ ਧਰਮ ਦੇ ਉਹ ਨੇ, ਉਹ ਕਹਿੰਦੇ ਜੀ ਅਸੀਂ ਉੱਥੇ ਬੈਠਾਂਗੇ ਜੀ, ਮਰਨ ਵਰਤ ਤੱਕ ਵੀ ਬੈਠਾਂਗੇ, ਅਸੀਂ ਧਰਨਾ ਪ੍ਰਦਰਸ਼ਨ ਵੀ ਕਰਾਂਗੇ ਵੀ ਅਸੀਂ ਇਹ ਬੇਅਦਬੀ ਬਰਦਾਸ਼ਤ ਨਹੀਂ ਕਰਾਂਗੇ, ਵੀ ਮਾਂ ਚਿੰਤਪੁਰਨੀ ਦੇ ਦਰਬਾਰ ਤੇ ਮਾਂ ਚਿੰਤਪੁਰਨੀ ਦੀ ਜੋਤ ਦੇ ਸਾਹਮਣੇ ਇਹ ਸਭ ਕੁਝ ਹੋਵੇ। ਸਾਰੀਆਂ ਸੰਸਥਾਵਾਂ ਨੇ, ਦੇਖੋ ਜੀ, ਮੈਂ ਇੱਕ ਹੋਰ ਗੱਲ ਕਹਿਣਾ ਚਾਹੂੰਗਾ, ਜਿਵੇਂ ਬੱਬੂ ਮਾਨ ਜੀ ਦੇ ਫੋਲੋਵਰ ਨੇ, ਹੋਰ ਨੇ, ਮੈਂ ਅੱਜ ਦੇਖ ਰਿਹਾ ਸੋਸ਼ਲ ਮੀਡੀਆ ਤੇ, ਉੱਤੇ ਕਮੈਂਟ ਕਰ ਰਹੇ ਨੇ, ਜੋ ਵੀ ਅਪਸ਼ਬਦ ਬੋਲ ਰਹੇ ਨੇ, ਸਾਨੂੰ ਕੋਈ ਦਿੱਕਤ ਨਹੀਂ ਹੈ ਜੀ। ਸਾਨੂੰ ਨਾ ਬੱਬੂ ਮਾਨ ਤੋਂ ਕੋਈ ਮਤਲਬ ਹੈ ਜਾਂ ਕੋਈ ਉਹਨਾਂ ਤੋਂ ਸਾਨੂੰ ਗੁੱਸਾ ਗਿਲਾ ਹੈ ਜੀ। ਅਸੀਂ ਸਿਰਫ ਇੱਕ ਮਾਤਾ ਰਾਣੀ ਦੇ ਨਾਮ ਨੂੰ ਲੈ ਕੇ ਸਾਨੂੰ ਠੇਸ ਪਹੁੰਚੀ ਹੈ ਜੀ, ਨਾ ਸਾਨੂੰ ਕੋਈ ਪਬਲਿਸਿਟੀ ਦਾ ਜੀ। ਸਾਨੂੰ 2 ਸਾਲ ਹੋ ਗਏ ਸੇਵਾ ਦੇ ਕਾਰਜ ਚੱਲ ਰਹੇ ਨੇ। ਇੱਥੇ ਜਗਰਾਉਂ ਪੁਲ ਤੇ ਸਾਡਾ ਲੰਗਰ ਚੱਲ ਰਿਹਾ ਹੈ, ਆਪਣਾ ਸਿਵਲ ਹਸਪੀਟਲ 'ਚ ਜਾਂ ਮਾਂ ਚਿੰਤਪੁਰਨੀ ਦੇ ਦਰਬਾਰ 'ਚ ਹਰ ਮਹੀਨੇ, 24 ਮਹੀਨੇ ਹੋ ਗਏ ਨੇ, 2 ਸਾਲ ਹੋ ਗਏ ਨੇ ਭੰਡਾਰਾ ਚੱਲ ਰਿਹਾ। ਅਸੀਂ ਕੋਈ ਜ਼ਿਆਦਾਤਰ ਸਾਨੂੰ ਸੋਸ਼ਲ ਮੀਡੀਆ, ਸਾਡੇ ਸਵਾਮੀ ਜੀ ਕਹਿੰਦੇ ਵੀ ਆਪਾਂ ਨੂੰ ਸੋਸ਼ਲ ਮੀਡੀਆ ਤੇ ਕੋਈ ਉਹ ਨਹੀਂ ਹੈ। ਕਈ ਲੋਕਾਂ ਨੂੰ ਹੁੰਦਾ ਵੀ ਅਸੀਂ ਦਿਖਾਵਾ ਕਰੀਏ, ਪਰ ਉਹ ਕੋਈ ਸਾਡਾ ਮਤਲਬ ਨਹੀਂ ਹੈ। ਪਰ ਜੇ ਸਾਡੇ ਧਰਮ ਤੇ, ਸਾਡੀ ਮਹਾਮਾਈ ਦੇ ਨਾਮ ਤੇ ਆਂਚ ਆਏਗੀ, ਫਿਰ ਅਸੀਂ ਚੁੱਪ ਨਹੀਂ ਰਵਾਂਗੇ ਜੀ।
ਅੱਛਾ, ਸੋਸ਼ਲ ਮੀਡੀਆ ਤੇ ਤੁਹਾਡੇ ਖਿਲਾਫ ਹੀ ਬੋਲੀ ਜਾ ਰਹੇ ਨੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਕਿਉਂਕਿ ਜੀ ਲੋਕਾਂ ਨੂੰ ਲੱਗ ਰਿਹਾ ਵੀ ਅਸੀਂ ਬੱਬੂ ਮਾਨ ਜੀ ਦੇ ਖਿਲਾਫ ਕਾਰਵਾਈ ਮੰਗੀ ਹੈ। ਸਾਡਾ ਮੰਗ ਪੱਤਰ ਸਾਡੇ ਕੋਲੇ ਕਾਪੀ ਪਈ ਹੈ, ਅਸੀਂ ਦਿਖਾ ਦਾਂਗੇ, ਜੋ ਅਸੀਂ ਡੀਸੀ ਸਾਹਿਬ, ਸੀਪੀ ਸਾਹਿਬ ਨੂੰ ਕਾਪੀ ਦਿੱਤੀ ਹੈ। ਤੇ ਅਸੀਂ ਨਾ ਇਹੀ ਕਹਿੰਦੇ ਆ ਵੀ ਸਾਡੀ ਉਹਨਾਂ ਦੇ ਖਿਲਾਫ ਮੰਗ ਕੀਤੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਮੰਗੀ ਹੈ ਵੀ ਜਿਹੜਾ ਉੱਥੇ ਦਾ ਪ੍ਰਸ਼ਾਸਨ ਹੈ, ਜਿਹੜੇ ਉੱਥੇ ਦੇ ਪ੍ਰਬੰਧਕ ਹੈ, ਵੀ ਉਹਨਾਂ ਨੂੰ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਤੋਂ ਇਸ ਚੀਜ਼ ਦਾ ਜਵਾਬ ਮੰਗਿਆ ਜਾਵੇ ਵੀ ਤੁਸੀਂ ਇਹ ਚੀਜ਼ ਕਿਉਂ ਕੀਤੀ ਹੈ। ਕਿਉਂਕਿ ਜਿਹੜੇ ਬੱਬੂ ਮਾਨ ਜੀ ਦੇ ਫੋਲੋਵਰ ਨੇ ਜੀ, ਉਹਨਾਂ ਨੂੰ ਇਹ ਦੁੱਖ ਹੈ ਵੀ ਅਸੀਂ ਬੱਬੂ ਮਾਨ ਜੀ ਦੇ ਖਿਲਾਫ ਉਹ ਕੀਤਾ ਸੀ। ਬੱਬੂ ਮਾਨ ਜੀ ਦੇ ਖਿਲਾਫ ਕੋਈ ਨਹੀਂ, ਸਾਨੂੰ ਕੋਈ ਮਤਲਬ ਨਹੀਂ, ਕਿਉਂਕਿ ਜੀ ਉਹ ਕਲਾਕਾਰ ਹੈ। ਇਹ ਸਾਡੀ ਜੀ ਜੋ ਕਾਪੀ ਹੈ, ਪਟੀਸ਼ਨ ਅਸੀਂ ਦਿੱਤੀ ਹੈ, ਜੋ ਅਸੀਂ ਮੰਗ ਪੱਤਰ ਦਿੱਤਾ ਹੈ ਡੀਸੀ ਸਾਹਿਬ ਨੂੰ, ਤੇ ਇਹ ਸਾਡਾ ਮੰਗ ਪੱਤਰ ਹੈ ਜੀ। ਇਹਦੇ 'ਚ ਵੀ ਸਾਫ਼-ਸਾਫ਼ ਲਿਖਿਆ ਹੋਇਆ ਵੀ ਊਨਾ ਜ਼ਿਲ੍ਹੇ के अंदर अंब में माँ चिंतपूर्णी महोत्सव 2025 हिंदू समाज की धार्मिक भावनाओं को ठेस पहुंचाने वाले अधिकारियों और व्यक्तियों के विरुद्ध कार्रवाई करने का ही प्रार्थना पत्र। ਇਹਦੇ ਵਿੱਚ ਵੀ ਜੋ ਬੱਬੂ ਮਾਨ ਜੀ, ਅਸੀਂ ਉਹਨਾਂ ਦੇ ਖਿਲਾਫ ਕੋਈ ਨਹੀਂ ਦਿੱਤਾ ਹੈ, ਠੀਕ ਹੈ। ਬਾਕੀ ਜੋ ਵੀ ਉਹਨਾਂ ਦੇ ਸਮਰਥਨ ਹੈ, ਫੋਲੋਵਰ ਹੈ, ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ, ਪਹਿਲਾਂ ਪੂਰੀ ਗੱਲ ਤੁਸੀਂ ਦੇਖੋ ਜੀ ਕੀ ਹੋ ਰਿਹਾ, ਕਿਉਂਕਿ ਉਹ ਵੀ ਸਾਰੇ ਹਿੰਦੂ ਧਰਮ ਤੋਂ, ਸਨਾਤਨ ਧਰਮ ਤੋਂ ਜੀ ਉਹ ਕਰਦੇ ਨੇ। ਸਾਨੂੰ ਤਾਂ ਸਿਰਫ ਆਸਥਾ ਹੈ, ਠੇਸ ਪਹੁੰਚੀ ਹੈ ਮਾਂ ਚਿੰਤਪੁਰਨੀ ਦੇ ਨਾਮ ਤੋਂ। ਜਿਹੜੇ ਉੱਥੇ ਦੇ ਪ੍ਰਬੰਧਕ ਹੈ, ਜਿਹੜੇ ਉੱਥੇ ਦਾ ਪ੍ਰਸ਼ਾਸਨ ਹੈ, ਵੀ ਸਾਰਾ ਪ੍ਰਸ਼ਾਸਨ ਇਨਵੋਲਵ ਹੈ, ਵੀ ਸਾਨੂੰ ਤਾਂ ਉਹਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਹੈ ਜੀ, ਉਹਨਾਂ ਦੇ ਖਿਲਾਫ ਹੀ ਸਾਡੀ ਮੰਗ ਹੈ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਬੱਬੂ ਮਾਨ ਦਾ ਕੋਈ ਵੀਡੀਓ ਵਗੈਰਾ ਨਹੀਂ ਆਇਆ ਉਸ ਤੋਂ ਬਾਅਦ, ਜੋ ਅਖਾੜੇ ਤੋਂ ਬਾਅਦ?
ਨਹੀਂ ਜੀ, ਦੇਖੋ, ਹਾਲੇ ਤੱਕ ਉਹਨਾਂ ਦਾ ਵੀਡੀਓ ਨਹੀਂ ਆਇਆ ਜੀ। ਕੋਈ ਗੱਲ ਨਹੀਂ, ਉਹਨਾਂ ਤੱਕ ਵੀ ਮੁੱਦਾ ਪਹੁੰਚੇ, ਕਿਉਂ ਉਹ ਵੀ ਬਹੁਤ ਸੁਲਝੇ ਹੋਏ ਸਮਝਦਾਰ ਇਨਸਾਨ ਹੈ ਜੀ, ਉਹਨਾਂ ਨੂੰ ਵੀ ਪਤਾ ਹੈ ਜੀ। ਠੀਕ ਹੈ ਜੀ, ਦੇਖੋ ਕਲਾਕਾਰ ਹੈ, ਉਹਨਾਂ ਨੂੰ ਬੁਲਾਇਆ ਗਿਆ ਹੈ ਜੀ, ਉਹ ਗਏ ਨੇ, ਆਪਣਾ ਕਲਾਕਾਰ ਜੋ ਵੀ ਉਹਨਾਂ ਨੇ ਪ੍ਰੋਗਰਾਮ ਹੈ ਕੀਤਾ ਹੈ ਤੇ ਉਹਨਾਂ ਤੱਕ ਗੱਲ ਪਹੁੰਚੇਗੀ। ਉਹਨਾਂ ਦਾ ਵੀ ਮੈਨੂੰ ਪਤਾ ਸਰਲ ਕੋਈ ਨਾ ਕੋਈ ਜਵਾਬ ਆਏਗਾ। ਸਾਡੇ ਕੋਲ ਕਾਲ ਆਉਂਦੀ ਹੈ ਜਾਂ ਆਉਂਦੀ ਹੈ, ਅਸੀਂ ਜੀ ਆਇਆਂ ਨੂੰ ਉਹਨਾਂ ਨੂੰ ਕਵਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜੋ ਗੱਲ ਹੋਏਗੀ ਅਸੀਂ ਖੁੱਲ੍ਹ ਕੇ ਕਰਾਂਗੇ ਜੀ।
ਠੀਕ ਹੈ। ਸੋ ਇਹ ਸਨ ਸਨਾਤਨ ਧਰਮ ਦੇ, ਜਿਨ੍ਹਾਂ ਨੇ ਕਿਹਾ ਕਿ ਸਾਡਾ ਵਿਰੋਧ ਬੱਬੂ ਮਾਨ ਨਾਲ ਨਹੀਂ, ਸਾਡਾ ਵਿਰੋਧ ਹੈ ਜਿਹੜਾ ਉਹ ਉੱਥੇ ਪ੍ਰਬੰਧਕ ਨਾਲ, ਪ੍ਰਸ਼ਾਸਨ ਨਾਲ, ਕਿਉਂਕਿ ਮਹਾਮਾਈ ਮਾਤਾ ਚਿੰਤਪੁਰਨੀ ਦੇ ਨਾਮ ਯੂਜ਼ ਕੀਤਾ ਗਿਆ, ਪਰ ਲਵਾਏ ਗਏ ਅਖਾੜੇ ਉੱਥੇ, ਜਿਵੇਂ ਇਹਨਾਂ ਨੇ ਕਿਹਾ ਵੀ ਭੰਗੜੇ ਪਵਾਏ ਗਏ, ਨਚਾਇਆ ਗਿਆ, ਵੀ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ ਸੀਗੀਆਂ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਜਿਹੜੀ ਕਾਰਵਾਈ ਹੈ ਇਹ ਅੱਗੇ ਵਧੇਗੀ ਜਾਂ ਇੱਥੇ ਹੀ ਰੁਕ ਜਾਏਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਜੁੜੇ ਰਹੋ the city headlines ਨਾਲ। ਮੈਂ ਅਮਨ ਸਿੰਘ, ਕੈਮਰਾਮੈਨ ਵਿਪਨ ਦੇ ਨਾਲ, ਲੁਧਿਆਣਾ।